ਇਹ ਵੈਸਾਖੀ ਬੜੀ ਭਾਗਾਂ ਭਰੀ ਸੀ। ਇਸ ਵੈਸਾਖੀ ਨੂੰ ਪੰਥ ਦੇ ਵਾਲੀ ਨੇ ਇਸ ਪਾਵਨ ਤਖਤ ਤੋਂ ਆਵਾਜ਼ ਦਿੱਤੀ। ਆਵਾਜ਼ ਦੇ ਵਿੱਚ ਹੋਕਾ ਸੀ, ਆਓ ਕੋਈ ਆਣ ਕੇ ਧਰਮ ਦੇ ਲਈ ਆਪਣਾ ਸਿਰ ਦਵੇ। ਲਾਹੌਰ ਦੇ ਰਹਿਣ ਵਾਲੇ ਭਾਈ ਦਇਆ ਰਾਮ ਜੀ ਖੜੇ ਹੋਏ, ਉਹਨਾਂ ਨੇ ਸੱਚੇ ਪਾਤਸ਼ਾਹ ਨੂੰ ਆਪਣਾ ਸਿਰ ਦੇ ਦਿੱਤਾ। ਦੂਜੀ ਵਾਰੀ, ਤੀਜੀ ਵਾਰੀ, ਚੌਥੀ ਵਾਰੀ, ਪੰਜਵੀਂ ਵਾਰ ਗੁਰੂ ਨੇ ਆਵਾਜ਼ ਮਾਰੀ ਤੇ ਪੰਜ ਗੁਰੂ ਦੇ ਸਿੱਖਾਂ ਨੇ ਸੱਚੇ ਪਾਤਸ਼ਾਹ ਨੂੰ ਆਪਣੇ ਸਿਰ ਦੇ ਦਿੱਤੇ। ਇਹ ਉਹੀ ਪਾਵਨ ਤਖਤ ਹੈ। ਸਾਡੇ ਸੱਚੇ ਪਾਤਸ਼ਾਹ ਨੇ ਇਹਨਾਂ ਪੰਜਾਂ ਦੇ ਸਿਰ ਲੈ ਕੇ ਆਪ ਇਹਨਾਂ ਨੂੰ ਖੰਡੇ ਬਾਟੇ ਦੀ ਪਾਹੁਲ, ਅੰਮ੍ਰਿਤ ਦੀ ਦਾਤ ਦਿੱਤੀ। ਇਹਨਾਂ ਨੂੰ ਇੱਕ ਲਕਬ ਦਿੱਤਾ, ਜਿਹੜਾ ਲਕਬ ਜੁਗੋ ਜੁਗ ਅਟਲ ਹੈ, ਉਹ ਲਕਬ ਹੈ ਪੰਜ ਪਿਆਰੇ। ਸੱਚੇ ਪਾਤਸ਼ਾਹ ਨੇ ਪੰਜ ਪਿਆਰੇ ਸਾਜ ਦਿੱਤੇ। ਆਪ ਗੁਰੂ ਨੇ ਇਹਨਾਂ ਪੰਜਾਂ ਦੇ ਕੋਲੋਂ ਮੰਗ ਕੇ ਖੰਡੇ ਬਾਟੇ ਦੀ ਪਾਹੁਲ ਲਈ ਅਤੇ ਉਸ ਸਿਧਾਂਤ ਦਾ ਪ੍ਰਗਟਾਵਾ ਕੀਤਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਫੇਰ ਵੱਡੀ ਗਿਣਤੀ ਦੇ ਵਿੱਚ ਸੰਗਤ, ਸੱਚੇ ਪਾਤਸ਼ਾਹ ਨੇ ਸਾਰੀ ਸੰਗਤ ਜਦੋਂ ਗੁਰੂ ਦੇ ਕੋਲ ਆਈ ਤਾਂ ਗੁਰੂ ਕੇ ਪੰਜ ਪਿਆਰਿਆਂ ਨੇ ਸੰਗਤ ਨੂੰ ਵੀ ਅੰਮ੍ਰਿਤ ਦੀ ਦਾਤ ਦਿੱਤੀ। ਗੁਰੂ ਸਵਾਰਿਓ, ਜਦੋਂ ਅੰਮ੍ਰਿਤ ਦੀ ਦਾਤ ਦਿੱਤੀ ਗਈ ਉਦੋਂ ਉਪਦੇਸ਼ ਵੀ ਦਿੱਤਾ ਗਿਆ ਤੇ ਇਹ ਉਪਦੇਸ਼ ਅੱਜ ਵੀ ਗੁਰੂ ਰੂਪ ਪੰਜ ਪਿਆਰਿਆਂ ਦੇ ਵੱਲੋਂ ਦਿੱਤਾ ਜਾਂਦਾ ਹੈ। ਜਦੋਂ ਆਪਾਂ ਖੰਡੇ ਬਾਟੇ ਦੀ ਪਾਹੁਲ, ਅੰਮ੍ਰਿਤ ਦੀ ਦਾਤ ਲੈਂਦੇ, ਗੁਰੂ ਨੇ ਆਖਿਆ, ਗੁਰੂ ਰੂਪ ਪੰਜ ਪਿਆਰਿਆਂ ਨੇ ਆਖਿਆ, ਅੱਜ ਤੋਂ ਬਾਅਦ ਤੁਹਾਡੀ ਪੁਰਾਣੀ ਜਾਤ, ਕੁਲ, ਧਰਮ ਇਹ ਖਤਮ ਹੋ ਗਏ ਨੇ। ਅੱਜ ਤੋਂ ਬਾਅਦ ਤੁਸੀਂ ਗੁਰੂ ਦੇ ਖਾਲਸੇ ਹੋ।
ਤੇ ਤੁਸੀਂ ਵਾਸੀ ਸ੍ਰੀ ਅਨੰਦਪੁਰ ਸਾਹਿਬ ਦੇ ਤੇ ਸਾਡੀ ਪ੍ਰਗਟ ਭੂਮੀ ਜ਼ਮੀਨ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੈ। ਪਾਤਸ਼ਾਹ ਨੇ ਆਖਿਆ, ਇਹ ਖਾਲਸਾ ਪੰਥ ਇੱਕ ਸਾਂਝਾ ਪਰਿਵਾਰ ਹੈ। ਅਸੀਂ ਸਾਰੇ ਹੀ ਇਸ ਸਾਂਝੇ ਪਰਿਵਾਰ ਦਾ ਇੱਕ ਹਿੱਸਾ ਹਾਂ। ਸਾਡੇ ਪਿਤਾ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਸਾਡੇ ਮਾਤਾ ਜੀ ਮਾਤਾ ਸਾਹਿਬ ਕੌਰ ਨੇ, ਤੇ ਸਾਡੀ ਕੌਮੀਅਤ ਉਹ ਖਾਲਸਾ ਹੈ। ਖਾਲਸਾ, ਜਿਸ ਖਾਲਸੇ ਦੇ ਬਾਰੇ ਸੱਚੇ ਪਾਤਸ਼ਾਹ ਨੇ ਉਦੋਂ ਹੀ ਆਖਿਆ, ਖਾਲਸਾ ਮੇਰੋ ਪਿੰਡ ਪ੍ਰਾਨ, ਖਾਲਸਾ ਮੇਰੀ ਜਾਨ ਕੀ ਜਾਨ। ਜਿਸ ਖਾਲਸੇ ਦੇ ਬਾਰੇ ਗੁਰੂ ਨੇ ਆਖਿਆ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂੰ ਨਿਵਾਸ। ਗੁਰੂ ਨੇ ਪੰਥ ਸਾਜ ਦਿੱਤਾ। ਮੈਂ ਇੱਕ ਬੇਨਤੀ ਕਰਦਾ ਹੁੰਨਾ, ਗੁਰੂ ਨੇ ਸਾਨੂੰ ਪੰਜ ਕਕਾਰ ਦਿੱਤੇ, ਕੇਸ, ਕੰਘਾ, ਕੜਾ, ਕਸ਼ਹਿਰਾ, ਕਿਰਪਾਨ। ਤੇ ਜਿੱਦਾਂ ਕੋਈ ਤਸਵੀਰ ਹੁੰਦੀ ਹੈ ਨਾ, ਤੇ ਤਸਵੀਰ ਦੀਆਂ ਚਾਰ ਬਾਹੀਆਂ ਹੁੰਦੀਆਂ ਨੇ, ਸੱਜੇ ਖੱਬੇ ਉੱਪਰ ਥੱਲੇ, ਅੱਗੇ ਇੱਕ ਸ਼ੀਸ਼ਾ ਲੱਗਦਾ ਹੈ। ਗੁਰੂ ਨੇ ਇੱਕ ਖਾਲਸੇ ਦੇ ਰੂਪ ਦੇ ਵਿੱਚ ਤਸਵੀਰ ਨੂੰ ਤਸੱਵਰ ਕੀਤਾ। ਇੱਕ ਪਾਸੇ ਗੁਰੂ ਨੇ ਕਿਰਪਾਨ, ਇੱਕ ਪਾਸੇ ਕੰਘਾ, ਕੜਾ, ਕਸ਼ਹਿਰਾ, ਤੇ ਜਿਹੜਾ ਵਿਚਕਾਰ ਸ਼ੀਸ਼ਾ ਲਾਇਆ ਉਹ ਕੇਸ। ਦੇਖੋ ਸਾਡੀ ਕੌਮ ਦੀ ਕੌਮੀਅਤ, ਦੁਨੀਆ ਦੇ ਉੱਤੇ ਕੋਈ ਦੂਜੀ ਕੌਮ ਨਹੀਂ ਹੈ। ਉਸ ਕੌਮ ਦੇ ਵਿੱਚ ਨਿਗਾਰ ਆ ਰਿਹਾ ਹੋਵੇ ਤੇ ਪਤਾ ਲੱਗ ਜਾਵੇ। ਸਾਡੇ ਗੁਰੂ ਨੇ ਸਾਨੂੰ ਇਹੋ ਜਿਹੀ ਕੌਮੀਅਤ ਦਿੱਤੀ ਕਿ ਜਦੋਂ ਸ਼ੀਸ਼ਾ ਟੁੱਟਦਾ, ਕੇਸ ਕੇਸਾਂ ਦੀ ਬੇਅਦਬੀ ਹੁੰਦੀ ਏ, ਕੋਈ ਸਿੱਖ ਪਤਿਤ ਹੁੰਦਾ ਤਾਂ ਪਤਾ ਲੱਗ ਜਾਂਦਾ ਹੈ ਕਿ ਕੌਮ ਦੇ ਵਿੱਚ ਨਿਗਾਰ ਆ ਗਿਆ। ਇਹ ਗੁਰੂ ਦੀ ਰਹਿਮਤ ਹੈ ਕਿ ਸੱਚੇ ਪਾਤਸ਼ਾਹ ਨੇ ਇੱਕ ਵੱਖਰੀ ਆਇਡੈਂਟੀਟੀ ਪਛਾਣ ਦਿੰਦਿਆਂ ਇਸ ਪਛਾਣ ਨੂੰ ਸਿੱਖ ਨੇ ਕਾਇਮ ਰੱਖਣਾ, ਸਿਧਾਂਤ ਵੀ ਨਾਲ ਦੇ ਦਿੱਤੇ। ਅੱਜ ਪਤਿਤ ਪੁਣਾ ਹੈਗਾ। ਸਾਡੇ ਨੌਜਵਾਨ ਕਈ ਵਾਰੀ ਕੇਸਾਂ ਦੀ ਬੇਅਦਬੀ ਕਰਦੇ ਨੇ। ਕੇਸਾਂ ਵਾਲਿਓ, ਕੇਸਾਂ ਦੇ ਨਾਮ ਦੇ ਉੱਤੇ ਬਣੇ ਹੋਏ ਤਖਤ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਮੇਰੀ ਕੌਮ ਨੂੰ ਅਪੀਲ ਏ, ਨੌਜਵਾਨਾਂ ਨੂੰ, ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹੋ, ਤੁਸੀਂ ਸਾਹਿਬਜ਼ਾਦਾ ਅਜੀਤ ਸਿੰਘ ਦੇ ਵਾਰਸ ਹੋ। ਆਪਾਂ ਕੇਸਾਂ ਦੀ ਬੇਅਦਬੀ ਨਾ ਕਰੀਏ, ਕੇਸਾਂ ਨੂੰ ਸਾਬਤ ਰੱਖੀਏ। ਇਹ ਗੁਰੂ ਦੀ ਮੋਹਰ ਨੇ ਤੇ ਸੱਚੇ ਪਾਤਸ਼ਾਹ ਨੇ ਦਿੱਤੇ। ਫੇਰ ਜਦੋਂ ਇਹ ਢਿੱਲ ਆਉਂਦੀ ਏ ਤੇ ਨਾਲ ਹੀ ਹੋਰ ਬੁਰਾਈਆਂ ਵੀ ਆ ਜਾਂਦੀਆਂ। ਨਸ਼ਾ, ਗੁਰੂ ਨੇ ਆਖਿਆ ਕਿ ਨਸ਼ਾ ਪ੍ਰਸ਼ਾਦੇ ਦਾ ਰੱਖਣਾ, ਦੂਜਾ ਕੋਈ ਨਸ਼ਾ ਨਹੀਂ ਰੱਖਣਾ, ਬਾਣੀ ਦਾ ਰੱਖਣਾ। ਪਰ ਜਦੋਂ ਅਸੀਂ ਦੂਰ ਹੋਏ ਤਾਂ ਨਸ਼ਾ ਵੀ ਆ ਵੜਿਆ। ਭਾਵੇਂ ਕਿ ਮੈਂ ਇਹ ਸਮਝਦਾ ਕਿ ਨਸ਼ਾ ਸਾਰੇ ਸੰਸਾਰ 'ਚ, ਪਰ ਸਿੱਖ ਦੀ ਗੱਲ ਤਾਂ ਕਰੀਦੀ ਹੈ, ਸਾਨੂੰ ਗੁਰੂ ਨੇ ਕਿਹਾ ਨਸ਼ਾ ਕਰਨਾ ਹੀ ਨਹੀਂ, ਤਾਂ ਕਰੀਦੀ। ਇਹ ਠੀਕ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸਾਡੇ ਪੰਥ ਅਤੇ ਪੰਜਾਬ ਦੇ ਖਿਲਾਫ ਇੱਕ ਬਿਰਤਾਂਤ ਘੜਿਆ ਗਿਆ, ਇਹ ਉੱਡਦਾ ਪੰਜਾਬ ਹੈ। ਨਹੀਂ, ਇਹ ਕੋਈ ਉੱਡਦਾ ਪੰਜਾਬ ਨਹੀਂ, ਇਹ ਗੁਰੂ ਦਾ ਪੰਜਾਬ ਹੈ, ਇਹ ਪੰਥ ਦਾ ਪੰਜਾਬ ਹੈ, ਇਹ ਚੜ੍ਹਦੀ ਕਲਾ ਵਾਲਾ ਪੰਜਾਬ ਹੈ।